1 ਜੂਨ ਨੂੰ ਵੋਟਾਂ ਨੇ ਪ੍ਰੰਤੋਸ ਤੋਂ ਪਹਿਲਾਂ ਹੀ ਸਿਆਸਤ ਦਾ ਅਖਾੜਾ ਪੱਕਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੱਸਦੀ ਹੈ ਕਿ ਲੱਖਾਂ ਸਿਧਾਣਾ ਦੇ ਵੱਲੋਂ ਵੋਟਰਾਂ ਨੂੰ ਇੱਕ ਖਾਸ ਅਪੀਲ ਕੀਤੀ ਗਈ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਵੱਧ ਤੋਂ ਵੱਧ ਵੋਟ ਪਾਈ ਜਾਵੇ ਤੇ ਦੂਜੇ ਪਾਸੇ ਅਕਾਲੀ ਦਰ ਨੂੰ ਲੈ ਕੇ ਕੁਝ ਤਿੱਖੇ ਨਿਸ਼ਾਨੇ ਹੋਰ ਵੀ ਸਾਦੇ ਨੇ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਬਠਿੰਡਾ ਦੇ ਵਿੱਚ ਜਿਹੜਾ ਕਿ ਮੇ ਸਿਆਸੀ ਅਖਾੜੇ ਦੇ ਵਿੱਚ ਉਤਰਿਆ ਹੋਇਆ ਹਾਂ ਤੇ ਉੱਥੇ ਹੀ 1 ਜੂਨ ਨੂੰ ਜਿਹੜੀ ਕਿ ਵੋਟ ਪਾਈ ਜਾਵੇ ਤੇ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਇਆ ਜਾਵੇ ਹੋਰ ਕੀ ਕਹਿਣਾ ਲੱਖਾਂ ਸਦਾਨਾਂ ਦਾ ਸੁਣਦੇ ਆ ਆਪਣੀਆਂ ਜਿੰਨੀਆਂ ਵੀ ਵੋਟਰ ਸੂਚੀਆਂ ਨੇ ਜਾਂ ਆਪਣੇ ਬੈਨਰ ਨੇ ਲਫਾਫਾ ਬਣ ਗਿਆ ਝੋਲਾ ਬਣ ਗਿਆ 1800 ਬੂਥ ਹੈ 1800 ਬੂਥਾਂ ਦੇ ਉੱਤੇ ਆਪਣਾ ਸਾਰਾ ਸਮਾਨ ਜਿਹੜਾ ਉਹ ਅੱਜ ਤੇ ਕੱਲ ਦੁਪਹਿਰ ਤੱਕ ਪਹੁੰਚ ਜਾਣਾ ਜੇ ਫਿਰ ਵੀ ਕੋਈ ਰਹਿ ਗਿਆ ਤਾਂ ਫਿਰ ਵੀ ਤੁਸੀਂ ਆਪਣਾ ਦਫ਼ਤਰ ਜਿਹੜਾ ਬਹਿੰਡੇ ਆ ਬੀਬੀ ਵਾਲੇ ਚਮਚ ਉੱਥੋਂ ਜਾ ਕੇ ਤੁਸੀਂ ਆਪਣਾ ਸਮਾਨ ਲੈ ਸਕਦੇ ਇਹ ਧਿਆਨ ਦੇ ਨਾਲ ਗੱਲ ਸੁਣ ਲੈਣਾ ਪੋਲਿੰਗ ਏਜੰਟ ਜਿਹੜੇ ਬਣਾਉਣੇ ਆ ਅੰਦਰ ਪੋਲਿੰਗ ਏਜੰਟ ਦੋ ਬਣਾਉਣੇ ਆ ਇੱਕ ਪੋਲਿੰਗ ਜੰਟ ਬਾਰੀ ਨਾਲ ਕਈ ਵਾਰੀ ਕੋਈ ਚਾਹ ਪਾਣੀ ਪੀਣਾ ਬੰਦਾ ਬਾਹਰ ਆ ਜਾਂਦਾ ਦੂਜਾ ਬਹਿ ਜਾਂਦਾ ਕੋਲਿੰਗ ਜੰਟ ਦੋ ਬਣਾ ਲੈਣੇ ਆ ਉਸੇ ਪੋਲਿੰਗ ਜੰਟ ਦੇ ਉੱਤੇ ਉਸੇ ਫਾਰਮ ਦੇ ਉੱਤੇ ਦੋ ਪੋਲਿੰਗ ਜੰਟ ਜਿਹੜੇ ਉਹ ਬਾਰੀ ਬਾਰੀ ਨਾਲ ਬੈਠਸ ਤੀਜੀ ਗੱਲ ਹਰ ਪਿੰਡ ਦੇ ਵਿੱਚ ਆਪਣਾ ਬੂਦ ਦੇ ਉੱਤੇ ਬੰਦੇ ਬੈਠਣੇ ਚਾਹੀਦੇ ਆ 2 ਬਟੋ 4 ਬਟੋ 50 ਬਟੋ ਜਾਂ 100 ਬਟੋ ਹਰ ਬੂਦ ਦੇ ਉੱਤੇ ਆਪਣੇ ਸਵੀਰ ਜਿਹੜੀ ਉਹ ਪਾਣੀ ਦੀ ਠੰਡੇ ਦੀ ਲਾ ਕੇ ਰੱਖਿਓ ਗਰਮੀ ਆ ਸਾਰਿਆਂ ਨੂੰ ਵਿੱਚ ਬਾਦਲ ਵਾਲਿਆਂ ਨੂੰ ਵਿੱਚ ਕਾਂਗਰਸ ਨੂੰ ਦੂਜਿਆਂ ਤੀਜਿਆਂ ਨੂੰ ਸਭ ਨੂੰ ਵੀ ਪਾਣੀ ਉੱਥੇ ਪਿਆਉਣ ਦੀ ਕੋਸ਼ਿਸ਼ ਕਰਨ। ਫਿੱਜੀ ਗੱਲ ਜਿਹੜੀ ਅੰਦਰ ਪਰਚੀ ਲੈਣੀ ਆ ਆਪਾਂ ਪਰਚੀ ਲੈਣੇ ਆ ਦਸਤਖਤ ਕਰਦੇ ਆ ਵੋਟ ਪਾਉਣ ਵੇਲੇ ਉਹ ਪਰਚੀ ਦੇ ਉੱਤੇ ਆਪਣੇ ਦਸਤਖਤ ਆਪਣੀ ਮਾਂ ਬੋਲੀ ਪੰਜਾਬੀ 'ਚ ਕਰਨੇ ਆ ਇਹ ਸਾਰੇ ਬੰਦੇ ਮੇਰੀ ਗੱਲ ਨੂੰ ਧਿਆਨ ਦੇਣਾ ਚਾਹੀਦਾ। ਅਗਲੀ ਗੱਲ ਪਿੰਡ-ਪਿੰਡ ਜਾ ਕੇ ਘਰੋ ਘਰੀ ਜਾ ਕੇ ਹੁਣ ਆਪਣੇ ਕੋਲ ਅੱਜ ਦਾ ਦਿਨ ਤੇ ਕੱਲ ਦਾ ਦੋ ਦਿਨ ਬਚੇ ਆ ਕੱਲਾ ਕੱਲਾ ਫਿਰ ਜੋ ਕੱਲੇ ਕੱਲੇ ਹੁਣ ਜਿਹੜੇ ਆਪਣੇ ਨਿਸ਼ਾਨ ਆ 10ਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨਾ ਬਾਲਟੀ ਉਹ ਨਿਸ਼ਾਨ ਦਿਖਾ ਕੇ ਆਉਣਾ ਸੋਡੀ ਜ਼ਿੰਮੇਵਾਰੀ ਉਹ ਤੁਸੀਂ ਜਾ ਕੇ ਦੱਸਣਾ ਇਹ ਨਾ ਹੋਵੇ ਵੀ ਕਈ ਥਾਈਆਂ ਆਪਣਾ ਜਿਹੜੇ ਕੋਈ ਬਜ਼ੁਰਗ ਨੇ ਮਾਵਾ ਨੇ ਕੋਈ ਜਿਹਨੂੰ ਪਤਾ ਨਹੀਂ ਲੱਗੀ ਬਿਨ ਨਿਸ਼ਾਨ ਕਿੱਥੇ ਆ ਕਿਹੜਾ ਨਿਸ਼ਾਨ ਉਹ ਬੋਟ ਪਾਉਣਾ ਵੀ ਚਾਹੁੰਦੇ ਹੁਣ ਪਰ ਆਪਣੇ ਨਿਸ਼ਾਨ ਕਰਕੇ ਵੋਟ ਰਹਿ ਜੇ ਸ ਇਹ ਗੱਲਾਂ 4 5 ਨੇ ਇਹਨਾਂ ਨੂੰ ਧਿਆਨ ਦੇ ਨਾਲ ਸੁਣ ਲੈਣਾ ਇਹਨੂੰ ਸਾਰੇ ਨੂੰ ਅੱਗੇ ਸਾਂਝਾ ਕਰ ਦਿਓ ਤਾਂ ਕਿ ਜਿਹੜੀ ਸਾਰੀ ਗੱਲ ਆਪਣੇ ਉਹ ਹਲਕੇ 'ਚ ਪੂਰੇ 'ਚ ਲੋਕ ਸਭ ਅੰਡੇ 'ਚ ਪਹੁੰਚ ਜੇ ਸਾਰੇ ਇੱਕ ਦੂਜੇ ਨਾਲ ਗਾਂ ਗਰੁੱਪਾਂ ਕਰਾ ਪੰਜ ਬਾਦ ਇਹਨੂੰ ਸਾਂਝਾ ਕਰ ਦਿਓ ਇਹ ਗੱਲਾਂ ਬਾਤਾਂ ਐਂ ਜ਼ਰੂਰੀ ਨੇ ਇੱਕ ਆਪਣੀ ਜਿਹੜੀ ਤੁਹਾਡੇ ਕੋਲੇ ਉਹ ਆਪਣਾ ਨਿਸ਼ਾਨ ਬੋਲ ਦਾ ਕਿਰਤ ਚੱਲਦਾ ਨਿਸ਼ਾਨ ਬੋਲਿਆ ਜਾਂਦਾ ਉਹ ਜਿਹੜੀ ਚਿਪ ਜੀ ਹੈ ਉਹ ਬਲੂ ਟੁੱਤਨਾ ਜੋੜ ਕੇ ਟਰੈਕਟਰਾਂ ਦੇ ਨਾਲ ਤੁਸੀਂ ਅੱਜ 5 ਵਜੇ ਤੱਕ ਆਪਣਾ ਉਹ ਵੀ ਪਿੰਡੋਂ ਪਿੰਡੀ ਪ੍ਰਚਾਰ ਆ ਜਿਹੜਾ ਉਹ ਕਰਦੇ ਸੁਚੜਦੀ ਕਲਾ ਚ ਰਹੋ ਡਟ ਕੇ ਰਹਿਣਾ ਮਾਹੌਲ ਪੂਰਾ ਐਂ ਸਿਖਰ ਤੇ ਆ ਕੱਲ ਆਪਾਂ ਲੰਬੀ ਹਲਕੇ ਚ ਗਏ ਆ ਲੰਬੀ ਹਰਕੇ ਦੇ ਵਿੱਚ ਜੇ ਸਾਪਾਂ ਉਹਨਾਂ ਦੇ 12 ਨਾਲ ਗੜਾ ਉੱਥੋਂ ਵੀ ਆਪਾਂ ਨੂੰ ਲੋਕਾਂ ਨੇ ਬਾਈ ਲੀਡ ਕਰਕੇ ਤੋਰਾਂਗੇ ਰਾਤ ਆਪਾਂ 12 ਵਜੇ ਖੜੇ ਆ 12:30 ਇੱਕ 1:30 ਵਜੇ ਮੈਂ ਖੀਰਲੇ ਪਿੰਡ ਜਾ ਕੇ ਕਿਵੇਂ ਆ ਰਹੇ ਗਿਆ ਵਿਚਾਰੇ ਤਿੰਨ ਪਏ ਦੇ ਲੋਕ ਇੱਕ ਵਾਧ ਤਕੜੀ ਕੀ ਗਏ ਤਾਂ ਆਪਾਂ ਉਸ ਤਰੀਕੇ ਦੇ ਨਾਲ ਸੜਕਾਂ ਦੇ ਖੜ ਕੇ ਲੋਕਾਂ ਨੇ ਆਪਣਾ ਸਵਾਗਤ ਕੀਤਾ ਆਪਣੇ ਅੱਗੇ ਆਏ ਆ ਜਾਂ ਨਾਲ ਚੱਲ ਕੇ ਜਿੰਨੇ ਭਰਾ ਇੱਥੋਂ ਗਏ ਆ ਮੋਟਰਸਾਈਕਲਾਂ ਦੇ ਉੱਤੇ ਆਪਾਂ ਪੁੱਛੋ ਤਾਂ ਚੱਲੇ ਆ ਘੱਟੋ ਘੱਟ 300 ਸਵਾ 300 ਕਿਲੋਮੀਟਰ ਦਾ ਕੱਲ ਆਪਣਾ ਰੋਡ ਮਾਰਥ ਸੀਗਾ ਸਾਰੇ ਆਪਾਂ ਇੱਥੋਂ ਦੀ ਪਹੁੰਚੇ ਆ ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਵਿਚਾਰੇ ਇੱਥੋਂ ਇੰਨੀ ਲੋ ਦੇ ਵਿੱਚ ਗਿੱਟੇ ਫੂਕ ਤੇ ਮੂੰਹ ਫੂਕ ਤੇ ਲੋ ਨੇ ਪਰ ਫਿਰ ਵੀ ਜੋ ਦੇ ਤੁਹਾਡੇ ਸਿਰ ਨੂੰ ਸਲਾਮ ਹੈ ਤੁਹਾਡੇ ਸਿਰ ਨੂੰ ਸਲਾਮ ਹੈ ਕਿ ਤੁਸੀਂ ਖੀਰ ਤੱਕ ਕੈਂ ਸੋ ਇਹ ਹੌਸਲਾ ਬਰਕਰਾਰ ਰੱਖਣਾ ਬਣਾਈ ਰੱਖਣਾ ਕੋਈ ਗੱਲਬਾਤ ਹੁੰਦੀ ਹੈ ਕੋਈ ਤੰਗ ਪਰੇਸ਼ਾਨੀ ਹੁੰਦੀ ਹੈ ਕੋਈ ਕਈ ਵਾਰੀ ਕੋਈ ਪਰੇਸ਼ਾਨ ਕਰਦਾ ਬੰਦਾ ਕਿਸੇ ਤਰ੍ਹਾਂ ਦਾ ਪਾਰਟੀ ਦਾ ਤਾਂ ਮੇਰੇ ਨਾ ਮੇਰਾ ਨੰਬਰ ਤੁਹਾਡੇ ਕੋਲ ਹੈਗਾ ਮੇਰੇ ਧਿਆਨ ਚ ਲਿਆ ਦਿਓ ਨਾਲ ਦੀ ਨਾਲ ਮੈਂ ਤੁਹਾਡੇ ਕੋਲ ਉੱਥੇ ਪਹੁੰਚੂ ਹੌਸਲਾ ਨਹੀਂ ਹਾਰਨਾ ਕੋਈ ਤੁਹਾਨੂੰ ਆ ਕੇ ਐਵੇਂ ਇਹ ਦਬਕੇ ਛੱਕੇ ਜਿਹੀ ਮਾਰਦੇ ਫਿਰਦੇ ਆ ਉਹ ਕਰਾ ਦੇਾਂਗੇ ਆ ਕਰਾ ਦੇਾਂਗੇ ਟੱਕਾ ਨਹੀਂ ਕਰ ਸਕਦੇ ਆਪਣਾ ਮੈਨੂੰ ਫੋਨ ਮਾਰ ਦਿਓ ਮੈਂ ਤੁਹਾਡੇ ਕੋਲੇ ਮੈਂ ਨਾ ਪਹੁੰਚਾਂ ਮੇਰੇ ਨਾਲ ਦੇ ਸਾਥੀ ਪਹੁੰਚਣਗੇ ਜੇ ਮੈਂ ਕਿਤੇ ਦੂਰ ਹੋਵਾਂਗਾ ਪਰ ਮੈਂ ਪਹੁੰਚੂੰਗਾ ਕਿਸੇ ਕੋਲੋਂ ਦਬਣ ਦੀ ਚੇਪਣ ਦੀ ਲੋੜ ਨਹੀਂ ਚਾਹੇ ਸਰਕਾਰ ਦਾ ਬੰਦਾ ਹੈ ਚਾਹੇ ਕੋਈ ਬਾਦਲਾਂ ਦਾ ਬੰਦਾ ਚਾਹੇ ਕੋਈ ਹੋਰ ਹੈ ਇਸ ਕਰਕੇ ਬਿਲਕੁਲ ਜਿੱਤ ਯਕੀਨੀਆਂ ਹੁਣ ਇਹ ਜਿੱਤ ਤੁਹਾਡੇ ਇਹਨਾਂ ਦੋ ਦਿਨਾਂ 'ਤੇ ਨਿਰਭਰ ਕਰਦੀ ਹੈ ਜਿਹੜਾ ਅੱਜ ਦਾ ਅੱਧਾ ਦਿਨ ਤੇ ਕੱਲ ਦਾ ਪੂਰਾ ਤੇ ਰਾਤ ਨੂੰ ਵੀ ਲੱਗਦਾ ਇਸ ਛੋਡੇ ਤੇ ਗਲਤ ਗੱਲ ਖੜੀ ਐ ਮਾੜੀ-ਮੋਟੀ ਆਪਾਂ ਜੇ ਢਿੱਲ ਵਰਤਦੇ ਉਹ ਢਿੱਲ ਵਰਤਨ ਦੇ ਨਾਲ ਆਪਣਾ ਕੋਈ ਨੁਕਸਾਨ ਹੋ ਗਿਆ ਫਿਰ ਆਪਾਂ ਬਸਤਾਬਗੇ ਵੀਰ ਜੇ ਜ਼ੋਰ ਲਾ ਲੰਦੇ ਉਦੋਂ ਆਪਣੇ ਕੋਲ ਦਿੰਨ ਸੀਗੇ ਸੋ ਖਿੱਚ ਦੇ ਮੇਰਾ ਵੀਰ ਸਮਗਰੀ ਸਾਰੀ ਤੁਹਾਡੇ ਕੋਲ ਲਫਾ ਪੈਣ ਝੋਲਾਂ ਚ ਪੈ ਕੇ ਪਿੰਡੋਂ ਕੋਈ 18 ਸਬੂਤ ਤੇ ਪਹੁੰਚ ਜੂਗੀ ਟੀਮ ਆਪਣੀਆਂ ਛੜੀਆਂ ਹੋਈਆਂ ਨੇ ਚਿਪ ਪਾ ਕੇ ਟਰੈਕਟਰ ਦੇ ਵਿੱਚ ਜ਼ਰੂਰ ਜ਼ਰੂਰ ਤੁਸਾਂ ਜੋੜ ਕੇ ਉੱਪਰ ਚਾਰ ਆਪਣਾ ਨਿਸ਼ਾਨ ਵਾਲਾ ਕਰ ਦੋ ਘਰ-ਘਰ ਜਾ ਕੇ ਨਿਸ਼ਾਨ ਪੁਚਾ ਦੇਵੀ ਸੋਡੀ ਜ਼ਿੰਮੇਵਾਰੀ ਹੈ ਇਹ ਗੱਲਾਂ ਸਾਰੀਆਂ ਧਿਆਨ ਦੇ ਨਾਲ ਮੇਰਾ ਵੀ ਤੁਸੀਂ ਅੱਗੇ ਸਾਂਝਾ ਵੀ ਕਰਦੇ ਉਹਨੂੰ ਤਾਂ ਕਿ ਆਪਣੀ ਸਾਰੀ ਗੱਲਬਾਤ ਹੈ ਜਿਹੜੀ ਉਹ ਸਾਰੇ ਪਿੰਡਾਂ ਦੇ ਵਿੱਚ ਪਹੁੰਚ ਜਾਏ। ਸੋ ਧੰਨਵਾਦ ਸਾਰਿਆਂ ਦਾ। ਟਟਕੇ ਰਹੋ ਜਿਹੜੀ ਵੀ ਗੱਲਬਾਤ ਹੈ ਉਹ ਮੈਂ ਤੁਹਾਡੇ ਨਾਲ ਸਮੇਂ-ਸਮੇਂ ਤੇ ਸਾਂਝੀ ਕਰਦਾ ਰਹੂੰਗਾ। ਵੱਡੀ ਗੱਲ ਮੈਂ ਤੁਹਾਨੂੰ ਇੱਕੋ ਹੀ ਖੁਸ਼ਖਬਰੀ ਦੇ ਦਿੰਦਾ ਵੀ ਜਿੱਥੇ ਇਹ ਜਮਾ ਗੜ੍ਹ ਦੇ ਵਿੱਚੋਂ ਵੀ ਗਾਂਹਾਲਾ ਗੜ੍ਹ ਇਹਨਾਂ ਦਾ ਇਹ ਕਹਿੰਦੇ ਲੰਬੀ ਸਾਡਾ ਜਮੇ ਗੜ੍ਹ ਅਸੀਂ ਆਹ ਕੀਤਾ ਸੀ ਉਹ ਕਿਤੇ ਛੰਡੇ ਇਹਨਾਂ ਦੇ ਨੇ। ਇਹ ਇਹ ਬਹੁਤ ਤਰ੍ਹਾਂ ਦਾ ਇਹਨਾਂ ਨੇ ਕੰਮ ਸ਼ੁਰੂ ਕਰਤਾ ਪੈਸੇ ਵੰਡਣ ਲੱਗੇ ਹੋਏ ਨੇ ਕਰਦੇ ਬਾਦਲ ਤੇ ਜੀਤਮਿੰਦਰ ਵੀ ਬاہر ਸਿਮਰ ਤੇ ਜੀਤਮਿੰਦਰ ਸਿੱਧੂ ਇਹ ਦੋ ਬੰਦੇ ਪੂਰੇ ਮੋٹے ਪਾਣੀ ਆਉਂ ਆ ਪੈਸਾ ਵਹਾ ਰਹੇ ਨੇ ਸ਼ਰਾਬਾਂ ਵੰਡ ਰਹੇ ਨੇ ਕੱਲ ਸ਼ਰਾਬ ਵੰਡੀ ਆ ਰਾਮਨਗਰ ਪਿੰਡ ਦੇ ਵਿੱਚ ਮੁੰਡੇ ਦੀ ਮੌਤ ਵੀ ਹੋ ਗਈ ਓਕੀ ਥੀਮ ਸ਼ਰਾਬ ਗੋਲੀਆਂ ਜੋ ਵੀ ਨਸ਼ਾ ਹੈ ਪੂਰਾ ਪੈਸਾ ਜੋ ਵੀ ਹੈਗਾ ਇਹ ਸਾਰੇ ਹੱਤਖੰਡ ਦੇ ਪੂਰਾ ਜੋਰ ਦਿਲ ਦਾ ਲਾ ਰਹੇ ਨੇ ਕਿਉਂਕਿ ਪੈਸਾ ਬਹੁਤ ਇਹਨਾਂ ਕੋਲ ਬਾਧੂ ਪੈਸਾ ਬਾਈ ਕੋਈ ਗੱਲ ਨਹੀਂ ਕਈ ਵਾਰੀ ਬੰਦੇ ਦੀ ਮਜੂਰੀ ਹੁੰਦੀ ਐ ਝੰਡੇ ਲਾਉਣੇ ਇਹਨਾਂ ਦੇ ਪੋਸਟਰ ਲਾਉਣੇ ਕਈ ਵਾਰੀ ਨੇ ਗੱਲ ਬਾਤ ਸੁਣਨੀ ਇਹਨਾਂ ਕੋਲ ਜਾ ਕੇ ਪੈਗ ਲਾਉਣਾ ਇਹਨਾਂ ਕੋਲੇ ਪੈਸਾ ਟਕਾ ਕੋਈ ਪਰ ਕੋਈ ਗੱਲ ਨਹੀਂ ਤੁਸੀਂ ਫਿਰਦੇ ਜਿੱਥੇ ਮਰਜੀ ਦਿਓ ਲੈ ਇਹਨਾਂ ਜੋ ਮਰਜੀ ਲਿਓ ਪਰ ਨਸ਼ਾ ਨਾ ਲਿਓ ਦੂਜੀ ਗੱਲ ਮੈਂ ਕੀ ਕਹਿਣਾ ਚਾਹਣਾ ਸਮਝ ਨਹੀਂ ਹੋਵਗੇ ਨਸ਼ਾ ਨਾਲ ਉਹ ਮੜਾ ਪੀਣਾ ਵੀ ਨਹੀਂ ਚਾਹੀਦਾ ਫਮੁਫਤ ਦਾ ਨਸ਼ਾ ਪੀ ਕੇ ਵੀ ਆਪਾਂ ਜਿੰਨੇ ਦਿਨ ਕੱਢ ਲਾਂਗੇ ਨਾਲੇ ਆਪਣੀ ਸਿਹਤ ਤੇ ਆਪਣੀ ਜ਼ਿੰਦਗੀ ਨੂੰ ਤੁਸੀਂ ਬਰਬਾਦ ਕਰਦੇ ਹੋ ਉਹ ਮਰਿਆ ਇਹ ਮੁੰਡਾ ਆਰਾਮਨਗਰ ਉਹ ਪਤਾ ਨਹੀਂ 2 ਨੰਬਰ ਦੀ ਤਾਰੂ ਖੋੜਾ ਖੋੜਾ ਕਿੱਥੋਂ ਚੱਕ ਕੇ ਲਿਆਏ ਹੈ ਕਿਹੜੀ ਸਟੇਟ ਕਿਹੜੇ ਸੂਬੇ ਚੋਂ ਜਾਂ ਪਤਾ ਨਹੀਂ ਕਿੱਥੋਂ ਬਣਾ ਕੇ ਕਿਹੜੀ ਫੈਕਟਰੀ ਦੇ ਵਿੱਚੋਂ 2 ਨੰਬਰ ਦੀ ਸ਼ਰਾਬ ਸਾਨੂੰ ਵੰਡੀ ਜਾਂਦੇ ਆ ਤੇ ਉਹਦੇ ਨਾਲ ਹੀ ਉਹ ਮੌਤ ਹੋਈ ਆ ਆਰਾਮਨਗਰ ਸਿਸ ਕਰਕੇ ਇਹ ਇਹ ਕੰਮ ਮੇਰਾ ਬਿਲਕੁਲ ਨਾ ਕਰਿਓ ਕਿ ਆਪਾਂ ਨੂੰ ਗੱਲ ਨੂੰ ਕੋਈ ਨੁਕਸਾਨ ਆਪਣਾ ਹੋਵੇ ਆਪਾਂ ਬੜੀ ਜ਼ਿੰਦਗੀ ਤੋਂ ਹੱਥੋਂ ਬੈਠ ਗਏ ਕੋਈ ਮੁਫਤ ਨਹੀਂ ਨਸ਼ੇ ਵਾਲੀਆਂ ਚੀਜ਼ਾਂ ਕੋਈ ਦੂਜਾ ਜਿਹੜਾ ਕੋਈ ਲੈਂਦੇ ਆ ਉਹ ਦਿੰਦੇ ਆ ਤਾਂ ਕੋਈ ਗੱਲ ਨਹੀਂ ਪਰ ਮੈਂ ਤਾਂ ਉਹ ਵੀ ਉਹਦੇ ਵੀ ਖਿਲਾਫ ਹਾਂ ਕਿਉਂਕਿ ਆਪਣੀ ਜ਼ਮੀਰ ਦੀ ਆਪਣੇ ਦਿਲ ਦੀ ਨਾ ਆਪਣੀ ਜ਼ਮੀਰ ਦੀ ਬਾਤ ਸੁਣੀ ਆ ਵੀ ਇੱਕ ਬੰਦਾ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਿਹਾ ਮਾਵਾ ਬਿਲਕਦੀਆਂ ਨੇ ਕਿਵੇਂ ਛਿੱਟਿਆਂ ਦੇ ਪੁੱਤ ਮਰ ਰਹੇ ਨੇ ਯਾਰ ਪਿੰਡਾਂ ਜਾਂਦੇ ਆ ਬਿਲਕਦੀਆਂ ਨੇ ਕਿਵੇਂ ਸਾਡੀ ਜਵਾਨੀ ਗਲਕ ਰਹੀ ਹੈ ਸੋ ਮੇਰਾ ਵੀਰ ਕੋਈ ਗੱਲ ਨਹੀਂ ਇਹ ਧਿਆਨ ਰੱਖਿਓ ਹਰ ਮਾਂ ਨੂੰ ਜਾ ਕੇ ਕਹਿਣਾ ਕਿ ਬੇਬੇ ਜੇ ਛੱਟਾ ਰੋਕਣਾ ਹੈ ਜੇ ਪੁੱਤ ਬਚਾਉਣੇ ਆ ਤਾਂ ਲੱਖਾਂ ਸੰਸਥਾਨਾਂ ਸਾਥ ਦਿਓ ਵਾਦਾ ਕਰਦਾ ਪਿੰਡਾਂ ਚੱਕ ਤੁਸੀਂ ਦੱਸਾਇਆ ਪਿੰਡਾਂ ਚੱਕ ਡਾਂਗ ਨਾ ਰੁਕੂੰਗਾ ਡਾਂਗ ਨਾਲ ਕੋਈ ਪਿਆਰ ਦੀ ਭਾਸ਼ਾ ਨਹੀਂ ਇਹ ਗੁੰਡਾ ਤਾਂ ਕਹਿੰਦੇ ਹੀ ਨੇ ਕੋਈ ਗੱਲ ਨਹੀਂ ਗੁੰਡਾ ਕਹਿ ਲੈਂਦੇ ਪਰ ਜੇ ਮੈਂ ਗੁੰਡਾ ਬਣ ਕੇ ਆਪਣੇ ਪੰਜਾਬ ਦਾ ਸੁਧਾਰ ਕਰ ਸਕਦਾ ਆਪਣੀ ਜਵਾਨੀ ਨੂੰ ਬਚਾ ਸਕਦਾ ਪੰਜਾਬ ਦੀ ਨੂੰ ਆਪਣੇ ਪੰਜਾਬ ਦੀ ਕੁਝ ਕਰ ਸਕਦਾ ਤਾਂ ਮੈਂ ਗੁੰਡਾ ਹੀ ਸਹੀ ਹਾਂ ਸਿਸ ਕਰਕੇ ਤਕੜੇ ਹੋ ਜਾ ਮੇਰਾ ਵੀਰ ਟਟੇ ਰਹੋ ਅੱਜ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਇਹ ਵੱਧ ਤੋਂ ਵੱਧ ਸਾਂਝੀਆਂ ਕਰ ਦਿਓ ਕੋਈ ਪਰੇਸ਼ਾਨੀ ਹੁੰਦੀ ਹੈ ਕੋਈ ਦਿੱਕਤ ਆਉਂਦੀ ਹੈ ਮੈਨੂੰ ਅੱਧੀ ਰਾਤ ਨੂੰ ਫੋਨ ਮਾਰੋ ਮੈਂ ਤੁਹਾਡੇ ਕੋਲ ਹਾਜ਼ਰ ਹੋਊਗਾ ਕਿਸੇ ਬੰਦੇ ਕੋਲੋਂ ਕਿਸੇ ਸਰਕਾਰ ਕੋਲੋਂ ਦਬਣ ਦੀ ਲੋੜ ਨਹੀਂ ਛੁਕਾਉਣ ਦੀ ਲੋੜ ਨਹੀਂ ਮੈਂ ਤੁਹਾਡੇ ਨਾਲ ਖੜਾ ਜਿਹੜਾ ਕੋਈ ਬਾਹਲਾ ਤੁਹਾਨੂੰ ਲੱਗਦਾ ਬਾਹਲੇ ਦੇ ਕੋਈ ਮੱਖ ਲੜਦੀ ਆ ਉਹ ਲਾ ਕੇ ਫੋਨ ਮੇਰੇ ਨਾਲ ਗਲਤ ਲਾ ਰਿਆ ਕਰੋ ਜੇ ਕੋਈ ਜਾਦੇ ਪੈਸੇ ਆਪਾਂ ਇਹਨਾਂ ਆਪਾਂ ਕਹਿੰਦੇ ਆ ਕਿ ਇਹ ਭਾਈਚਾਰਾ ਇਹ ਪਿਆਰ ਮੁਹੱਬਤ ਰਹਿਣਾ ਚਾਹੀਦਾ ਪਿੰਡਾਂ 'ਚ ਇਹ ਨਹੀਂ ਸਾਡਾ ਇਹਨਾਂ ਲੋਕਾਂ ਨੇ ਦੁਸ਼ਮਣੀਆਂ ਪੁਆਤੀਆਂ ਲੋਕਾਂ ਨੇ ਪਿੰਡਾਂ 'ਚ ਬੁਰਕੇ ਗਏ ਇਹ ਨਹੀਂ ਹੋਣਾ ਚਾਹੀਦਾ ਮੈਂ ਤਾਂ ਇਹ ਕਹਿੰਦਾ ਵੀ ਹਰ ਪਿੰਡ ਦੇ ਵਿੱਚ ਬੂਥ ਹੀ ਇਕੱਠਾ ਲਾ ਲਓ ਇੱਕ ਥਾਂ ਹੀ ਬਹਿ ਜਾਓ ਕੋਈ ਗੱਲ ਨਹੀਂ ਬੋਟ ਤਾਂ ਬੰਦੇ ਨੇ ਸੋਚ ਨਾਲ ਪਾਉਣੀ ਹੈ ਆਪਣੀ ਸਮਝ ਨਾਲ ਪਾਉਣੀ ਹੈ ਮੈਂ ਇਸ ਕਰਕੇ ਕਹਿੰਦਾ ਵੀ ਨਾ ਨਾ ਪਰ ਜੇ ਕੋਈ ਹੁੰਦੇ ਵੀ ਨੇ ਇਹੋ ਜਿਹੇ ਜ਼ਿਆਦੇ ਕੰਗਾਂ ਦੇ ਭੂਤ ਦਿਮਾਗ ਨੂੰ ਖਿੱਚੜਿਆ ਹੁੰਦਾ ਫਤੂਰ ਸਰਕਾਰ ਦਾ ਜਾਂ ਕਿਸੇ ਬੰਦਿਆਂ ਦਾ ਉਹਨਾਂ ਤੋਂ ਡਰਨ ਕੋਰਾ ਨਹੀਂ ਜੀ ਜੁਰ ਨਹੀਂ ਮੈਂ ਤੁਹਾਡੇ ਨਾਲ ਖੜਾ ਹਰ ਪੱਖ ਤੋਂ ਖੜਾ ਸੋ ਡਟ ਕੇ ਜੇ ਉਹਦੇ ਹੁਣ ਤੁਹਾਡੇ ਸਿਰ ਤੇ ਤੁਹਾਡੇ ਪੈਰਾਂ ਚ ਇੱਤਾਂ ਤੁਸੀਂ ਜੋਰ ਲਾਉਣਾ ਆਹ ਦੋ ਦਿਨ ਢਿਲਣਾ ਛੱਡੋ ਖਿੱਚ ਕੇ ਰੱਖ ਲੋ ਮੇਰੇ ਵੀਰ ਕੰਮ ਬਾਹਰਲੇ ਭਰਾਵਾਂ ਨੂੰ ਬੇਨਤੀ ਆ ਜਿਹੜੇ ਵੀ ਬਾਹਰ ਬੈਠੇ ਕੋ ਸਜਣ ਬੇਲੀ ਆ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਕੋਈ ਜਾਣ ਪਛਾਣਾ ਹੈ ਕੋਈ ਤੁਹਾਡੀ ਪਹੁੰਚ ਹੁੰਦੀ ਹੈ ਬੈਂਡਾ ਹੋਵੇ ਖਨੂਰ ਸਾਹਿਬ ਹੋਵੇ ਸੰਗੂਰ ਹੋਵੇ ਫਰੀਦਕੋਟ ਹੋਵੇ ਉੱਥੇ ਵੀ ਤੁਸੀਂ ਵੱਧ ਤੋਂ ਵੱਧ ਬਾਈ ਆਪਣੇ ਉਹਨਾਂ ਰਿਸ਼ਤੇਦਾਰਾਂ ਨੂੰ ਜਾਣ ਪਛਾਣ ਵਾਲਾ ਜ਼ੋਰ ਦੇ ਕੇ ਕਹੋ ਕਿ ਐਸ ਵਾਰ ਸਾਡੇ ਪੰਜਾਬ ਦੇ ਵਿੱਚੋਂ ਪੰਜਾਬਦਰਦੀ ਪੰਥਕੌਮਦਰਦੀ ਬੰਦੇ ਸਾਡੀ ਗੱਲ ਕਰਨ ਵਾਲੇ ਬੰਦੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਜਿਹੜੇ ਬੰਦੇ ਉਹ ਜਾਣੇ ਚਾਹੀਦੇ ਨੇ ਬਾਈ ਧੰਨਵਾਦ ਜੀ